ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਗੋਭੀ ਦਾ ਅਚਾਰ। ਫੁੱਲ ਗੋਭੀ ਦਾ ਆਪਾਂ ਅੱਜ ਅਚਾਰ ਬਣਾਵਾਂਗੇ। ਆਪਾਂ ਗੋਭੀ ਨੂੰ ਕੱਟ ਲਿਆ ਸੀਗਾ ਤੇ ਹੁਣ ਆਪਾਂ ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਹਾਂ ਤੇ ਵਾਸ਼ ਕਰਨ ਬਾਅਦ ਇਹਨੂੰ ਦਸ ਤੋਂ ਪੰਦਰਾਂ ਮਿੰਟ ਆਪਾਂ ਧੁੱਪ ਦੇ ਵਿੱਚ ਰੱਖਾਂਗੇ ਤਾਂ ਜੋ ਚੰਗੀ ਤਰ੍ਹਾਂ ਡਰਾਈ ਹੋ ਜੇ। ਹਾਂਜੀ, ਗੋਭੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਈ ਹੈਗੀ ਤੇ ਹੁਣ ਇਹਨੂੰ ਆਪਾਂ ਧੁੱਪੇ ਡਰਾਈ ਕਰ ਦਿਆਂਗੇ। ਇਹਨੂੰ ਧੁੱਪੇ ਰੱਖਤਾ, ਉੱਪਰ ਆਪਾਂ ਇਹਦੇ ਛਾਨਣੀ ਦੇਤੀ ਤਾਂ ਜੋ ਕੋਈ ਮੱਖੀ ਵਗੈਰਾ ਨਾ ਉੱਪਰ ਬੈਠੇ। ਤੇ ਹੁਣ ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਇਦਾਂ ਹੀ ਪਈ ਰਹਿਣ ਦੇਵਾਂਗੇ ਧੁੱਪ ਦੇ ਵਿੱਚ, ਫਿਰ ਇਹ ਡਰਾਈ ਹੋ ਜੂਗੀ ਚੰਗੀ ਤਰ੍ਹਾਂ। ਆਪਾਂ ਅਚਾਰ 'ਚ ਪਾਉਣ ਲਈ ਮਸਾਲੇ ਲਏ ਹੋਏ ਆ। ਇਹ ਆਪਾਂ ਲਏ ਹੋਏ ਹੈਗੇ ਮੇਥੇ, ਇੱਧਰ ਆਪਾਂ ਲਿਆ ਹੋਇਆ ਜੀਰਾ ਤੇ ਇੱਧਰ ਆਪਾਂ ਲਈ ਹੋਈ ਹੈ ਕਲੌਂਜੀ, ਇੱਧਰ ਲਈ ਹੋਈ ਹੈ ਸੌਂਫ ਤੇ ਇੱਧਰ ਆਪਾਂ ਲਈ ਹੋਈ ਹੈ ਰਾਈ। ਇਹ ਆਪਾਂ ਸਾਰੇ ਜਿਹੜੇ ਮਸਾਲੇ ਆ ਉਹ ਆਪਣੇ ਅਚਾਰ ਦੇ ਵਿੱਚ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਾਰੇ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੇ। ਆਪਾਂ ਪੈਨ ਨੂੰ ਇੱਧਰ ਰੱਖ ਲਿਆ ਸੀ ਤੇ ਆਪਾਂ ਸਾਰੇ ਮਸਾਲੇ ਜਿਹੜੇ ਕੀ ਆ ਮਿਕਸ ਕਰਕੇ ਇਹਦੇ ਵਿੱਚ ਐਡ ਕਰਦੇ ਆ ਤੇ ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਦੇ ਆ। ਜੀ, ਮਸਾਲੇ ਜਿਹੜੇ ਆਪਣੇ ਡਰਾਈ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਥੋੜਾ ਜਿਹਾ ਇਹਨਾਂ ਨੂੰ ਪੀਸ ਦਿਆਂਗੇ। ਜਿਹੜੇ ਆਪਾਂ ਕੁੰਡੇ ਦੇ ਵਿੱਚ ਪਾ ਕੇ ਪੀਸ ਲਏ ਆ, ਕਿਉਂਕਿ ਮਸਾਲੇ ਥੋੜੇ ਸੀਗੇ। ਜੇ ਜ਼ਿਆਦਾ ਅਚਾਰ ਬਣਾਉਣਾ ਤੁਸੀਂ ਮਿਕਸਰ ਦੀ ਹੈਲਪ ਵੀ ਲੈ ਸਕਦੇ ਹੋਗੇ। ਆਪਾਂ ਜ਼ਿਆਦਾ ਬਰੀਕ ਪਾਊਡਰ ਵੀ ਨਹੀਂ ਬਣਾਵਾਂਗੇ, ਬਸ ਦਰਦਰਾ ਜਿਹਾ ਰੱਖਾਂਗੇ। ਤੇ ਆਪਾਂ ਕੁੰਡੇ ਦੇ ਵਿੱਚ ਪਾ ਕੇ ਮਸਾਲਿਆਂ ਨੂੰ ਕੁੱਟ ਲਿਆ। ਪੈਨ ਨੂੰ ਆਪਾਂ ਫਿਰ ਤੋਂ ਗੈਸ ਦੇ ਉੱਪਰ ਰੱਖ ਲਿਆ। ਇਹਦੇ ਵਿੱਚ ਐਡ ਕਰਦੇ ਹਾਂ ਆਪਾਂ ਸਰੋਂ ਦਾ ਤੇਲ। ਹਾਂਜੀ, ਆਪਾਂ ਅਚਾਰ ਦੀ ਕੁਆਂਟੀਟੀ ਦੇ ਹਿਸਾਬ ਨਾਲ ਤੇਲ ਨੂੰ ਪੈਨ ਦੇ ਵਿੱਚ ਐਡ ਕਰ ਲਿਆ ਗਾ ਤੇ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ। ਵੀ ਆਪਣੀ ਡਰਾਈ ਹੋ ਚੁੱਕੀ ਹੈ ਚੰਗੀ ਤਰ੍ਹਾਂ ਤੇ ਜਿਹੜਾ ਆਪਾਂ ਇੱਧਰ ਪੈਨ ਰੱਖਿਆ ਸੀ ਉਹਦੇ ਵਿੱਚ ਤੇਲ ਵੀ ਆਪਣਾ ਪੱਕ ਚੁੱਕਿਆ ਗਾ ਤੇ ਇੰਡਕਸ਼ਨ ਆਪਾਂ ਥੋੜਾ ਜਿਹਾ ਘੱਟ ਕਰ ਲਾਂਗੇ। ਸਾਰੇ ਆਪਾਂ ਪੱਕੀ ਹੋਈ ਗੋਭੀ ਤੇਲ ਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਕੜਛੀ ਦੀ ਹੈਲਪ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਆਇਲ ਦੇ ਵਿੱਚ। ਤੋਂ ਦੋ ਮਿੰਟ ਜਿਹੜਾ ਕੀ ਆ ਗੋਭੀ ਨੂੰ ਫਰਾਈ ਕਰਾਂਗੇ। ਆਪਾਂ ਜ਼ਿਆਦਾ ਨਹੀਂ ਇਹਨੂੰ ਫਰਾਈ ਕਰਨਾ, ਸਿਰਫ ਇੱਕ ਤੋਂ ਬਸ ਡੇਢ ਜਾਂ ਦੋ ਮਿੰਟ ਹੀ ਆਪਾਂ ਇਹਨੂੰ ਫਰਾਈ ਕਰਾਂਗੇ। ਜੀ, ਆਪਣੀ ਗੋਭੀ ਹੈ ਜਿਹੜੀ ਉਹ ਡੇਢ ਤੋਂ ਦੋ ਮਿੰਟ ਫਰਾਈ ਹੋ ਚੁੱਕੀ ਹੈਗੀ, ਹਲਕੀ ਜਿਹੀ ਬਰਾਊਨ ਜਿਹੀ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਲੂਣ, ਮਿਰਚ, ਮਸਾਲਾ, ਚਾਟ ਮਸਾਲਾ ਤੇ ਆਪਣੇ ਜਿਹੜੇ ਆਪਾਂ ਮਸਾਲੇ ਪੀਸੇ ਸੀਗੇ ਉਹਨੂੰ ਆਪਾਂ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਜਿਹੜਾ ਕੀ ਆ ਗੋਭੀ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਦਿਆਂਗੇ।
ਕੜਛੀ ਦੀ ਹੈਲਪ ਦੇ ਨਾਲ ਆਪਾਂ ਚੰਗੀ ਤਰ੍ਹਾਂ ਜਿਹੜੇ ਮਸਾਲੇ ਆ ਸਾਰੇ ਮਿਕਸ ਕਰ ਦਿਆਂਗੇ ਵਿੱਚ ਗੋਭੀ ਦੇ। ਗੋਭੀ ਦਾ ਅਚਾਰ ਆਪਣਾ ਬਣ ਕੇ ਖਾਣ ਲਈ ਬਿਲਕੁਲ ਰੈਡੀ ਆ। ਤੁਸੀਂ ਇਹਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹੋ, ਇਹ ਜਲਦੀ ਨਹੀਂ ਖਰਾਬ ਹੁੰਦਾ ਗਾ। ਅਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਕਿਸੇ ਕੱਚ ਦੇ ਬਰਤਨ ਦੇ ਵਿੱਚ ਕੱਢ ਦਿਆਂਗੇ। ਤੁਸੀਂ ਕਿਸੇ ਵੀ ਕੱਚ ਦੇ ਬਰਤਨ ਦੇ ਵਿੱਚ ਜਾਂ ਕਿਸੇ ਵੀ ਬਰਤਨ ਦੇ ਵਿੱਚ ਜੋ ਤੁਹਾਡੇ ਘਰ ਹੈਗਾ ਗਾ, ਉਹਦੇ ਵਿੱਚ ਇਹਨੂੰ ਕੱਢ ਕੇ ਜਿੰਨਾ ਟਾਈਮ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹੋ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹਾਂਜੀ, ਇਹ ਬਹੁਤ ਹੀ ਜਲਦੀ ਅਤੇ ਈਜੀ ਜੀ ਰੈਸਪੀ ਦੇ ਨਾਲ ਗੋਭੀ ਦਾ ਅਚਾਰ ਤਿਆਰ ਹੋ ਜਾਂਦਾ। ਜੇਕਰ ਘਰੇ ਸਬਜ਼ੀ ਨਹੀਂ ਹੈਗੀ, ਤੁਸੀਂ ਇਹਦੇ ਨਾਲ ਰੋਟੀ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦਾ ਗਾ। ਅਤੇ ਬਾਕੀ ਤੁਸੀਂ ਕਿਸੇ ਵੀ ਸਬਜ਼ੀ ਨਾਲ ਵੀ ਇਹਨੂੰ ਖਾ ਸਕਦੇ ਹੋਗੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਬਾਏ ਬਾਏ।